अस्सलाम वालेकुम वरहमतुल्लाहि वबरकातुहू। देश की आज़ादी सभी लोगों को, सभी भाई का मुबारक।
ਬੋਲੋ ਵੀ, ਬੋਲੋ ਸਾਰੇ।
ਸਾਰੇ ਜਾਣੇ ਕਹਿਣਾ ਜੈ।
ਆਜ਼ਾਦੀ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ ਬਾਈ।
ਅਰੇ ਲੰਘੇ, ਲੰਘੇ, ਲੰਘੇ। ਸਾਰਿਆਂ ਨੂੰ ਦੇ ਦਿਓ।
ਬਹੁਤ ਬਹੁਤ ਮੁਬਾਰਕਾਂ।
ਆ ਲੈ, ਜਿਹੜੇ ਬੰਦੇ ਆਏ ਰਹਿਣਾ ਜਾਣਾ। ਆ ਲਓ।
ਨਹੀਂ, ਸਾਰਿਆਂ ਨੂੰ ਦੇ ਦਿਓ।
ਆ ਲਓ ਜੀ।
15 ਅਗਸਤ ਦੀਆਂ ਮੁਬਾਰਕਾਂ ਜੀ ਤੁਹਾਨੂੰ। ਆ ਜਾ ਲੰਘੇ।
ਆ ਰਹਿ ਗਿਆ ਬਾਈ ਇੱਕ। ਆ ਬਾਈ ਰਹਿ ਗਿਆ ਇੱਧਰੋਂ ਵੀ।
ਹਾਂ, ਇਹਨੂੰ ਦਿੰਦੇ ਆ।
ਨਹੀਂ, ਹੈਗੇ, ਹੈਗੇ।
15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਆ ਬਾਈ ਨੂੰ ਕਰੋ ਅੰਦਰ ਯਾਰ। ਆ ਵੀ ਦੇਣਗੇ ਅਗਲਾ। ਆ ਜਾ।
ਭਾਰਤ ਮਾਤਾ ਕੀ ਜੈ। 15 ਅਗਸਤ ਦੀਆਂ ਸਾਰਿਆਂ ਨੂੰ ਵਧਾਈਆਂ। ਕੋਈ ਨਹੀਂ, ਚੱਕੀ ਜਾਣਗੇ ਯਾਰ, ਇੱਕੋ ਜਿਹੀ ਆ ਜਦੋਂ ਹੁਣ।
ਇਹ ਭਾਵੇਂ ਦੋ ਚੱਕ ਲਓ, ਉਹਨਾਂ ਨੂੰ ਕਹਿ।
ਤਿੰਨ ਚੱਕ।
ਆ ਤੇ ਇਹ ਤਾਂ ਹਾਂ ਭਾਈ, ਮਿੱਠਾ ਦਾ ਉਹ ਖਾਂਦਾ ਨਹੀਂ ਕੋਈ, ਹੈਨਾ?
ਭਾਈ ਰੁਕ ਜਾਓ, ਜਾਈਓ ਨਾ ਜੀ।
ਅੱਛਾ, ਕੋਈ ਨਹੀਂ,
ਠੀਕ ਆ, ਠੀਕ ਆ, ਸ਼ਾਮ ਨੂੰ ਕਰਦੇ ਆ।
ਲਓ ਜੀ। 15 ਅਗਸਤ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬੱਚਿਓ।
ਬੱਚਿਆਂ ਨੂੰ ਬਾਹਲੀਆਂ ਬਾਹਲੀਆਂ ਮੁਬਾਰਕਾਂ ਬਾਈ।
ਲਓ ਬਈ।
अस्सलाम वालेकुम वरहमतुल्लाहि वबरकातुहू। देश की आज़ादी सभी भाई का मुबारक।
अस्सलाम वालेकुम वरहमतुल्लाहि वबरकातुहू। आज 15 अगस्त है, सभी भाई को मुबारक, हिंदू मुस्लिम भाई को मुबारक।
ਬੋਲੋ।
अस्सलाम वालेकुम वरहमतुल्लाहि वबरकातुहू। आज 15 अगस्त है, सभी भाई का मुबारक।
15 ਅਗਸਤ ਦੀਆਂ ਬਾਹਲੀਆਂ ਬਾਹਲੀਆਂ ਵਧਾਈਆਂ ਜੀ। ਸਾਰੇ ਮਿਲ ਕੇ ਰਹੋ, ਪਿਆਰ ਨਾਲ ਰਹੋ। ਬਹੁਤ ਬਹੁਤ ਮੁਬਾਰਕਾਂ ਜੀ। ਮਿਲ ਕੇ ਰਹੋ, ਪਿਆਰ ਨਾਲ ਰਹੋ।
ਭਾਈ ਭਾਈ। ਹਿੰਦੂ, ਸਿੱਖ, ਮੁਸਲਮ, ਈਸਾਈ, ਹਮ ਸਭ ਭਾਈ ਭਾਈ।
Punjabi Lok Culture TV ਦੇਖਣ ਵਾਲਾ ਸਵਾਗਤ। ਅਸੀਂ ਅੱਜ ਪਹੁੰਚੇ ਪਿੰਡ ਮੱਲੀਆਂ ਵਾਲੇ, ਜਿੱਥੇ 15 ਅਗਸਤ ਆਜ਼ਾਦੀ ਦਾ ਦਿਹਾੜਾ ਜਿਹੜਾ ਬੜੇ ਇੱਕ ਮਦਰਸੇ ਦੇ ਵਿੱਚ ਮਨਾਇਆ ਜਾ ਰਿਹਾ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਇੱਥੇ ਮੁਸਲਿਮ ਭਾਈਚਾਰੇ ਦੇ ਆਗੂ। ਕੀ ਨਾਮ ਜੀ ਤੁਹਾਡਾ?
ਰੇਸ਼ਮਦੀਨ ਜੀ।
ਰੇਸ਼ਮ ਜੀ, ਅੱਜ ਮਸਜਿਦ ਦੇ ਵਿੱਚ 15 ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹੋਗੇ ਇਹਦੇ ਬਾਰੇ?
15 ਅਗਸਤ ਸਾਡੇ ਦੇਸ਼ ਦੀ ਆਜ਼ਾਦੀ ਦਾ ਦਿਨ ਹੈ ਔਰ ਅੱਜ 79ਵਾਂ ਸਾਡੀ ਦੇਸ਼ ਦੀ ਆਜ਼ਾਦੀ ਦਾ ਦਿਨ ਹੈ। ਇਸ ਨੂੰ ਸਿੱਖ, ਮੁਸਲਮਾਨ, ਸਾਰਾ ਭਾਈਚਾਰਾ ਅਸੀਂ ਰਲ ਕੇ ਹਰ ਵਾਰ ਮਨਾਉਂਦੇ ਹਾਂ ਤਕਰੀਬਨ, ਲੇਕਿਨ ਇਸ ਵਾਰ ਅਸੀਂ ਉਸ ਤੋਂ ਵੀ ਜ਼ਿਆਦਾ ਸਾਥੀਆਂ ਨੂੰ ਬੁਲਾ ਕੇ ਇੱਥੇ ਮਸਜਿਦ ਦੇ ਵਿੱਚ ਸਾਂਝੇ ਤੌਰ ਤੇ ਖੁਸ਼ੀ ਦਾ ਪ੍ਰਦਰਸ਼ਨ ਕਰਦੇ ਹਾਂ।
ਜਿਵੇਂ ਕਿ ਦੇਖਿਆ ਗਿਆ ਪਿੰਡ ਦੇ ਵਿੱਚ, ਮੱਲੀਆਂ ਵਾਲੇ ਦੇ ਵਿੱਚ ਮੁਸਲਿਮ ਘਰ ਬਹੁਤ ਘੱਟ ਨੇ, ਇੱਥੇ ਮਸਜਿਦ ਆਬਾਦ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਜੀ ਸਾਡੇ ਤਕਰੀਬਨ ਪੰਜ ਹੀ ਘਰ ਹੈ ਪਿੰਡ ਦੇ ਵਿੱਚ, ਲੇਕਿਨ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਿੱਖ ਭਾਈਚਾਰੇ ਨੇ ਸਾਡਾ ਪੂਰਾ ਸਾਥ ਦਿੱਤਾ। ਪਹਿਲਾਂ ਸਾਡੀ ਮਸਜਿਦ ਸੀਗੀ, ਉਹ ਇਹਨਾਂ ਨੇ ਸੰਭਾਲੀ 47 ਤੋਂ ਬਾਅਦ, ਔਰ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਵਿੱਚ ਹੀ ਬਚਪਨ ਸਾਡਾ ਵੱਡਾ ਹੋਇਆ। ਉਸ ਤੋਂ ਬਾਅਦ ਜਦੋਂ ਸਾਨੂੰ ਜ਼ਰੂਰਤ ਪੈ ਗਈ ਨਮਾਜ਼ ਪੜ੍ਹਨ ਦੀ, ਸਾਨੂੰ ਪਤਾ ਲੱਗ ਗਿਆ, ਤਾਂ ਇਹਨਾਂ ਨੇ ਸਾਡੀ ਮਸਜਿਦ ਸਾਡੇ ਸਪੁਰਦ ਕਰਤੀ ਔਰ ਉਸ ਤੋਂ ਬਾਅਦ ਸਾਡਾ ਸਾਥ ਵੀ ਦਿੱਤਾ ਔਰ ਇਸ ਨੂੰ ਨਵੀਂ ਬਣਾਉਣ ਦੇ ਵਿੱਚ ਵੀ ਸਾਡਾ ਬਹੁਤ ਸਾਥ ਦਿੱਤਾ।
ਦੇਸ਼ ਵਾਸੀਆਂ ਨੂੰ ਅੱਜ ਦੇ ਦਿਹਾੜੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਸ਼ ਵਾਸੀਆਂ ਨੂੰ, ਦੇਖੋ, ਪੂਰਾ ਦੇਸ਼ ਇਹ ਸਾਡਾ ਸਾਰੇ ਧਰਮਾਂ ਦੇ ਲੋਕਾਂ ਦਾ ਹੈ ਔਰ ਸਾਡਾ ਸਾਂਝਾ ਦੇਸ਼ ਹੈ। ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਮਿਲ ਕੇ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਇੱਕ ਗੁਲਦਸਤੇ ਦੀ ਤਰ੍ਹਾਂ, ਔਰ ਇਸ ਦੇਸ਼ ਦੀ ਖਾਤਰ ਸਾਡੀਆਂ ਜਾਨਾਂ ਵੀ ਨਿਛਾਵਰ ਹੈ। ਜੇ ਕੱਲ੍ਹ ਨੂੰ ਸਾਡੇ ਦੇਸ਼ ਦੇ ਉੱਤੇ ਕੋਈ ਆਂਚ ਆਉਂਦੀ ਆ ਤਾਂ ਅਸੀਂ ਸਾਰੇ ਆਪਦੀ ਜਾਨ ਦੇਣ ਵਾਸਤੇ ਵੀ ਤਿਆਰ ਹਾਂ ਇਸ ਦੇਸ਼ ਦੀ ਖਾਤਰ, ਔਰ ਸਾਰੇ ਭਾਈਆਂ ਨੂੰ ਮਿਲ ਕੇ ਰਹਿਣਾ ਚਾਹੀਦਾ।
ਔਰ ਇਹ ਕਹਿੰਦੇ ਸਾਰੇ ਭਾਈਚਾਰੇ ਨੂੰ ਮਿਲ ਕੇ ਰਹਿਣਾ ਚਾਹੀਦਾ। ਸਾਡੇ ਨਾਲ ਇੱਕ ਸਰਦਾਰ ਜੀ ਨੇ, ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਸਰਦਾਰ ਜੀ, ਕੀ ਨਾਮ ਤੁਹਾਡਾ?
ਪਵਿੱਤਰ ਸਿੰਘ ਹੈ ਜੀ।
ਪਵਿੱਤਰ ਸਿੰਘ ਜੀ, ਤੁਸੀਂ ਅੱਜ ਮਸਜਿਦ ਦੇ ਵਿੱਚ ਖੜੇ ਹੋ ਤੇ ਤੁਸੀਂ 15 ਅਗਸਤ ਦਾ ਤਿਉਹਾਰ ਮਨਾਇਆ, ਕੀ ਕਹੋਗੇ ਇਹਦੇ ਬਾਰੇ?
ਮੈਂ ਕਹਿੰਦਾ ਵੀ ਅਸੀਂ ਜਿਉਂ ਤੋਂ ਆਜ਼ਾਦ ਹੋਏ ਹਾਂ, ਸਾਰੇ ਮਿਲ ਕੇ ਰਹੀਏ, ਪਿਆਰ ਨਾਲ ਰਹੀਏ। ਇਹ ਆਜ਼ਾਦੀ ਦਿਹਾੜਾ ਸਾਡਾ, ਠੀਕ ਹੈ ਜੀ। ਆਹ ਮਸਜਿਦ 'ਚ ਖੜਾ, ਇਹ ਮਸਜਿਦ ਪਹਿਲਾਂ ਬਹੁਤ ਛੋਟੀ ਹੁੰਦੀ ਸੀਗੀ ਤੇ ਹੁਣ ਇਹ ਵੱਡੀ ਬਣਵਾ ਲਈ ਹੈ। ਤੇ ਸਾਡੇ 'ਚ ਪਹਿਲਾਂ ਦੋ ਘਰ ਹੁੰਦੇ ਸੀ, ਹੁਣ ਸੁੱਖ ਨਾਲ ਚਾਰ ਪੰਜ ਘਰ ਹੈਗੇ ਆ। ਤੇ ਮੈਂ ਇਹ ਕਹਿਣਾ ਹੁੰਦਾ ਬਈ ਸਾਰੇ ਮਿਲ ਕੇ ਰਹੋ, ਪਿਆਰ ਨਾਲ ਰਹੋ ਤੇ ਆਜ਼ਾਦੀ ਦਿਹਾੜਾ ਸਾਰਾ ਜਾਣੇ ਮਿਲ ਕੇ ਮਨਾਇਆ ਕਰੋ। ਤੇ ਕਹਿਣ ਦਾ ਭਾਵ ਮੇਰਾ ਇਹ ਆ ਬਈ ਸਾਡੇ ਤੇ ਕੋਈ ਵੀ ਆਂਚ ਆਉਂਦੀ, ਅਸੀਂ ਇਕੱਠੇ ਹੋ ਕੇ ਲੜਾਈ ਲੜੋ ਤੇ ਕੋਈ ਵੀ ਐਸੀ ਆਵੇ ਨਾ ਸਾਡੇ ਤੇ ਤਕਲੀਫ।
ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਚਾਹੇ ਈਸਾਈ, ਕੁਝ ਸ਼ਕਤੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਸਾਡੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਆਪਸ ਵਿੱਚ ਫਿੱਕ ਪਾ ਰਹੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ, ਕੀ ਕਹਿਣਾ?
ਉਹਨਾਂ ਨੂੰ ਇਹੀ ਸੰਦੇਸ਼ ਕਹਿੰਦੇ ਆ ਬਈ ਤੁਸੀਂ ਨਾ ਇਹ ਭਾਈਚਾਰੇ ਨੂੰ ਖਰਾਬ ਕਰੋ, ਬਈ ਤੁਹਾਡੇ ਅੱਗੇ ਹੱਥ ਜੋੜਦੇ ਆ, ਕਿਸੇ ਨੂੰ ਨਾ ਖਰਾਬ ਕਰੋ। ਜਦੋਂ ਅਸੀਂ ਮਿਲ ਕੇ ਰਹਿੰਦੇ, ਪਿਆਰ ਨਾਲ ਰਹਿੰਦੇ, ਬਈ ਤੁਸੀਂ ਕਾਹਤੋਂ ਖਰਾਬ ਕਰਦੇ ਆ? ਉਹ ਕਿਸੇ ਨੇ ਕਿਹਾ ਨਾ, ਇੱਕ ਮੱਝ ਹੁੰਦੀ ਆ, ਉਹ ਸਾਰਿਆਂ ਨੂੰ ਲਵੇਟ ਦਿੰਦੀ ਆ। ਇਹੋ ਜਿਹੀਆਂ ਗੱਲਾਂ ਨਾ ਕਰੋ, ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ ਤੇ ਸਾਰੇ ਜਾਣੇ ਮੁਹੱਬਤ ਪਿਆਰਾਂ ਨਾਲ ਮਠਿਆਈਆਂ ਵੰਡੋ। ਅੱਜ ਜਿਵੇਂ ਅਸੀਂ ਵੰਡੀਆਂ, ਤੁਸੀਂ ਵੀ ਵੰਡੋ। ਕਿਰਪਾ ਕਰੋ ਬਈ ਸਾਰੇ ਮਿਲ ਕੇ ਰਹੀਏ, ਸਿੱਖ, ਈਸਾਈ, ਹਿੰਦੂ, ਸਭ ਭਾਈ ਭਾਈ, ਠੀਕ ਹੈ ਨਾ? ਆ ਜਦੋਂ ਹੁਣ ਕਲਾਸਾਂ ਲੱਗਣ ਲੱਗੇ, ਸਾਡੇ ਕੋਲੇ ਬੱਚੇ ਆਉਂਦੇ ਆ, ਬੜਾ ਚਾਅ ਚੜ੍ਹਦਾ ਯਾਰ, ਸਾਡੇ ਵੀ ਪਿੰਡ ਦੇ ਵਿੱਚ ਮੱਲੀਆਣੇ ਦੇ ਕਲਾਸਾਂ ਲੱਗਦੀਆਂ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਇਹਨਾਂ ਬੱਚਿਆਂ ਨਾਲ ਬੜਾ ਪਿਆਰ ਨਾਲ ਰਹੀਦਾ, ਸਾਡੇ ਨਾਲ ਬੜੇ ਪਿਆਰ ਨਾਲ ਰਹਿੰਦੇ ਆ ਜੀ।
ਮਸਜਿਦ ਦੇ ਵਿੱਚ ਤੁਸੀਂ 15 ਅਗਸਤ ਮਨਾਉਣ ਆਏ ਹੋ, ਜਦੋਂ ਆਪਣਾ ਕੋਈ ਸਿੱਖ ਭਾਈਚਾਰੇ ਦਾ ਪ੍ਰੋਗਰਾਮ ਹੁੰਦਾ, ਕੀ ਮੁਸਲਮਾਨ ਤੁਹਾਡੇ ਕੋਲ ਵੀ ਜਾਂਦੇ ਨੇ ਉੱਧਰ ਬੁਲਾਉਂਦੇ ਹੋ?
ਹਾਂਜੀ, ਦੇਖੋ, ਸਾਰੇ ਅਸੀਂ ਮਿਲ ਕੇ ਰਹਿੰਦੇ ਆ। ਗੁਰਦੁਆਰੇ ਕੋਈ ਪ੍ਰੋਗਰਾਮ ਹੋਵੇ ਜਾਂ ਕੋਈ ਮੰਦਿਰ 'ਚ ਹੋਵੇ, ਅਸੀਂ ਸਾਰਿਆਂ ਨੇ ਮਿਲ ਕੇ ਹੀ ਗੁਰਦੁਆਰੇ ਵੀ ਜਾਣਾ ਹੈ ਤੇ ਮੰਦਿਰ 'ਚ ਵੀ ਜਾਣਾ ਹੈ। ਤੇ ਜਿਵੇਂ ਅੱਜ ਇੱਥੇ ਇਕੱਠੇ ਹੋਏ ਆ, ਅਸੀਂ ਐਂ ਹੀ ਰਹਿੰਦੇ ਆ ਪਿਆਰ ਨਾਲ। ਸਾਡਾ ਪਿਆਰ ਐਂ ਹੀ ਜੁਗੋ ਜੁਗ ਅਟੱਲ ਰਵੇ, ਅਸੀਂ ਤਾਂ ਇਹੀ ਕਹਿੰਦੇ ਆ।
ਕਦੇ ਕਿਸੇ ਮਨਾਂ ਵਿੱਚ ਕੋਈ ਫਿੱਕ ਦਿਖਿਆ ਤੁਹਾਨੂੰ?
ਨਾ ਜੀ, ਮੈਂ ਤਾਂ ਕਿਸੇ ਦੇ ਦੇਖਿਆ ਨਹੀਂ ਅੱਜ ਤੱਕ। ਮੈਂ ਵੀ ਘੱਟੋ ਘੱਟ 66 ਸਾਲ ਦਾ ਹੋ ਗਿਆ, ਅੱਜ ਤੱਕ ਸਾਡਾ ਇੰਨਾ ਪਿਆਰ ਹੈ। ਤੁਸੀਂ ਇਹ ਹਿਸਾਬ ਲਾਓ, ਇਹ ਮਸਜਿਦ ਪਹਿਲਾਂ ਇਹ ਨਿਆਣੇ ਸੀਗੇ, ਇਹਨਾਂ ਨੂੰ ਨਹੀਂ ਸੀ ਪਤਾ, ਤੇ ਮੁੜ ਕੇ ਇਹ ਮਸਜਿਦ ਦਾ ਖਿਆਲ ਸਾਰਾ ਸਰਦਾਰ ਲੋਕ ਹੀ ਕਰਦੇ ਸੀ। ਜਦੋਂ ਇਹ ਵੱਡੇ ਹੋਏ, ਇਹਨਾਂ ਨੂੰ ਕਿਹਾ ਵੀ ਆਹ ਮਸਜਿਦ ਹੈ, ਤੁਸੀਂ ਸਮਾਂ ਇੱਥੇ ਪੜ੍ਹਿਆ ਕਰੋ ਤੇ ਆਪਾਂ ਇਹਨੂੰ ਵੱਡਾ ਕਰਾਂਗੇ। ਛੋਟੀ ਸੀਗੀ, ਹੁਣ ਸਾਨੂੰ ਇੰਨਾ ਚਾਅ ਹੈ ਕਿ ਥਾਂ ਹੋਰ ਚੌੜਾ ਕਰ ਲਿਆ ਆ, ਬੱਚੇ ਪੜ੍ਹਨ ਲੱਗ ਗਏ, ਕਲਾਸਾਂ ਲੱਗ ਗਈਆਂ। ਮਸਜਿਦ ਬਹੁਤ ਅੱਗੇ ਨਾਲੋਂ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੀ ਹੋ ਸਕਦੀ ਹੈ, ਜੇ ਸਾਰੇ ਸਾਥ ਦੇ।
ਸਾਡੇ ਨਾਲ ਇੱਕ ਮੁਸਲਿਮ ਭਾਈਚਾਰੇ ਦੇ ਬਜ਼ੁਰਗ ਵੀ ਖੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਕੀ ਕਹਿਣਗੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੱਗੜਦੀਨ ਆ।
ਸੱਗੜਦੀਨ ਜੀ, ਤੁਸੀਂ ਇੱਥੇ ਮਸਜਿਦ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ, ਅੱਜ 15 ਅਗਸਤ ਦਾ ਦਿਨ ਹੈ?
ਸਾਨੂੰ ਤਾਂ ਬਹੁਤ ਖੁਸ਼ੀ ਆ ਜੀ, ਸਾਡੇ ਬੜਾ ਪਿਆਰ ਮੁਹੱਬਤ ਆ ਸਾਰੇ ਸਿੱਖਾਂ ਲੋਕਾਂ ਦੇ ਨਾਲ। ਅਸੀਂ ਦੂਸਰੀ ਗੱਲ ਤਾਂ ਹੈ ਹੀ ਨਹੀਂ ਵੀ ਇਹ ਦਰਾਂਝੇ ਵਾਲੀ ਗੱਲ ਆ ਜਾਂ ਇਹ ਹੋਰ ਆ। ਅਸੀਂ ਤਾਂ ਸਾਰਿਆਂ ਨਾਲ ਪਿਆਰ ਨਾਲ, ਇਹਨਾਂ ਨੇ ਸਾਥ ਵੀ ਸਾਡਾ ਬਹੁਤ ਦਿੱਤਾ। ਪਹਿਲਾਂ ਇਹ ਮਸਜਿਦ ਇਹ ਪਾਣੀ ਦੇ ਵਿੱਚ ਸੀ, ਇਹਦੀ ਛੱਤ ਪਾੜ ਗਈ, ਉੱਤੋਂ ਪਾਣੀ ਚੋਂਦਾ ਸੀਗਾ। ਫਿਰ ਇਹਨਾਂ ਨੇ ਵਿਚਾਰਿਆਂ ਨੇ ਰਲ ਕੇ ਸਾਡਾ ਸਾਥ ਦਿੱਤਾ। ਫਿਰ ਉਹ ਸੀਲ ਕਰਕੇ ਦੁਬਾਰੇ ਨਵੀਂ ਛੱਤ ਬਣਾਈ। ਫਿਰ ਇੱਥੇ ਮਦਰਸਾ ਖੁੱਲ੍ਹ ਗਿਆ। ਮਦਰਸਾ ਖੁੱਲ੍ਹੇ ਨੂੰ ਵੀ ਹੋ ਗਏ ਹੋਣੇ 13-14 ਸਾਲ ਦੇ ਨੇੜੇ।
ਭਾਈਚਾਰਕ ਏਕਤਾ ਬਾਰੇ ਤੁਸੀਂ ਕੀ ਕਹੋਗੇ?
ਏਕਤਾ ਬਾਰੇ ਅਸੀਂ ਤਾਂ ਬਹੁਤ ਖੁਸ਼ੀ ਆ, ਜਿਹੜੇ ਸਾਰੇ ਅਸੀਂ ਰਲ ਮਿਲ ਕੇ ਰਹੀਏ ਸਾਰੇ ਇਸੇ ਤਰ੍ਹਾਂ। ਸਾਰਿਆਂ ਨੂੰ ਸਾਡੀ ਇਹੀ ਗੁਜ਼ਾਰਿਸ਼ ਆ ਵੀ ਸਾਰੇ ਜਾਣੇ ਮਿਲ ਕੇ ਰਹੋ, ਭਾਈਚਾਰਾ ਸਾਰਾ ਬਣਾ ਕੇ ਰੱਖੋ, ਇੱਕ ਦੂਜੇ ਦੇ ਨਾਲ ਨਾ ਦਰਾਂਝਾ ਨਾ ਕਰੋ, ਆਪਦੇ ਸਾਰੇ ਆਪਦਿਆਂ ਨੂੰ ਆਪਦੇ ਬਣਾ ਕੇ ਰੱਖੋ।
ਇਹਨਾਂ ਦੇ ਨਾਲ ਸਾਡੇ ਨਾਲ ਹੋਰ ਵੀ ਕੁਝ ਆਗੂ ਦਿਖ ਰਹੇ ਨੇ, ਅਸੀਂ ਨੌਜਵਾਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ?
ਜੀ, ਬਿਸਮਿੱਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਜੀ ਮੁਹੰਮਦ ਰਫੀ ਹੈ, ਪਿੰਡ ਚੁੱਪ ਕੀਤੀ ਆ। ਅੱਜ ਪਿੰਡ ਮੱਲੀਆਣੇ ਵਿਖੇ 15 ਅਗਸਤ ਦਾ ਤਿਉਹਾਰ ਮਨਾਇਆ ਗਿਆ ਆ ਤੇ ਉਸ ਦੇ ਵਿੱਚ ਸਾਰੇ ਹੀ ਭਾਈਚਾਰੇ ਦੇ ਲੋਕ ਇਕੱਠੇ ਹੋਏ ਆ ਤੇ ਮਠਿਆਈਆਂ ਵੰਡੀਆਂ ਗਈਆਂ ਹਨ ਤੇ ਬੱਚਿਆਂ ਨੇ ਬਹੁਤ ਚਾਅ ਦੇ ਨਾਲ ਦੇਸ਼ ਦੇ ਨਾਅਰੇ ਲਾਏ ਆ ਤੇ ਝੰਡੇ ਲਹਿਰਾਇਆ ਗਿਆ ਤੇ ਜਿਸ ਦੀ ਖੁਸ਼ੀ ਅੱਜ ਸਾਨੂੰ ਬਹੁਤ ਖੁਸ਼ੀ ਆ ਕਿ ਅਸੀਂ ਇਹ ਆਪਣਾ ਤਿਉਹਾਰ ਆ ਆਪਣੇ ਭਰਾਵਾਂ ਨਾਲ ਹੀ ਮਿਲ ਜੁਲ ਕੇ ਮਨਾਇਆ ਆ। ਤੇ ਮੈਂ ਵੀ ਇਹ ਕਾਮਨਾ ਕਰਦਾ ਹਾਂ ਕਿ ਪੂਰੇ ਦੇਸ਼ ਦੇ ਵਿੱਚ ਲੋਕ ਮਿਲ ਜੁਲ ਕੇ ਇਸ ਤਰ੍ਹਾਂ ਹੀ ਉਹ ਤਿਉਹਾਰ ਨੂੰ ਮਨਾਉਣਗੇ।
ਇਸ ਮਸਜਿਦ ਦੇ ਵਿੱਚ ਦੇਖਿਆ ਗਿਆ ਬਹੁਤ ਜ਼ਿਆਦਾ ਰੌਣਕ ਹੈ। ਸਾਡੇ ਸਿੱਖ ਭਾਈਚਾਰੇ ਦੇ ਲੋਕ ਵੀ ਨੇ, ਮੁਸਲਿਮ ਵੀ ਬੱਚੇ ਦਿਖ ਰਹੇ ਨੇ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਹੱਥਾਂ ਵਿੱਚ ਝੰਡੀਆਂ ਫੜੀਆਂ ਤੁਸੀਂ ਦੇਖ ਸਕਦੇ ਹੋ। ਇੱਕ ਸਾਡੇ ਨਾਲ ਹੋਰ ਨੌਜਵਾਨ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ? ਅਕਬਰ। ਅਕਬਰ ਜੀ, ਕੀ ਕਹਿਣਾ ਚਾਹੋਗੇ ਅੱਜ 15 ਅਗਸਤ ਦੇ ਦਿਨ ਨੂੰ?
15 ਅਗਸਤ ਦਾ ਦਿਨ ਹੈਗਾ, ਆਜ਼ਾਦੀ ਦਿਹਾੜਾ ਹੈਗਾ। ਮੱਲੀਆਂਵਾਲਾ ਮਦਰਸੇ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ, ਮਠਿਆਈਆਂ ਵੰਡੀਆਂ ਗਈਆਂ, ਸਿੱਖ ਭਾਈਚਾਰਾ, ਮੁਸਲਮ, ਹਿੰਦੂ ਸਭ ਇਕੱਠੇ ਹੋਏ।
ਕਾਰੀ ਸਾਹਿਬ, ਕੀ ਕਹੋਗੇ ਮਸਜਿਦ ਬਾਰੇ?
बहुत बहुत मुबारकबाद देना चाहते हैं 15 अगस्त की। ये बच्चे पढ़ते हैं माशाअल्लाह, यहाँ अरबी उर्दू क्लास लगता है, हम पढ़ाते हैं, 5-6 साल हो गया। बहुत मोहब्बत के साथ रखते हैं और रहते भी हैं। ये सिख भाई जो है सारे मिलजुल के रहते हैं।
आप इतनी देर से गांव में हो, मस्जिद में तालीम हासिल दे रहे हो बच्चों को। यहाँ जो अपना दूसरा भाईचारा है, सिख, मुसलमान, हिंदू हैं, जो सिख भाई हैं, उनका माहौल आपको कैसा लगा, क्या कहना चाहोगे उनके?
नहीं, बहुत अच्छा लगा, माहौल अच्छा, इज्जत देते हैं, किसी चीज़ की परेशानी दिक्कत नहीं है। अल्हम्दुलिल्लाह, बढ़िया रहते हैं, मिलजुल के रहते हैं।
देशवासियों को 15 अगस्त का क्या संदेश देना चाहेंगे?
बहुत मुबारकबाद देना चाहते हैं 15 अगस्त में, हमारे आज़ादी का दिन है।
ਇਹ ਸੀਗੇ ਸਾਡੇ ਨਾਲ ਬੱਚੇ, ਬਜ਼ੁਰਗ, ਮਦਰਸੇ ਦੇ ਜ਼ਿੰਮੇਵਾਰ, ਜਿਨ੍ਹਾਂ ਨੇ ਦੱਸਿਆ ਵੀ 15 ਅਗਸਤ ਤੇ ਅਸੀਂ ਸਾਂਝੇ ਤੌਰ ਤੇ ਮਨਾਇਆ ਸੀ ਤੇ ਬੜੀ ਖੁਸ਼ੀ ਨਾਲ ਮਨਾਇਆ ਗਿਆ। ਕੁਝ ਜਿਹੜੀਆਂ ਸ਼ਰਾਰਤੀ ਅਨਸਰ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਦੇਖੋ, ਭਾਈਚਾਰਕ ਸਾਂਝ ਜਿਹੜੀ ਪੰਜਾਬ ਦੀ ਹੈ, ਕਿਸ ਤਰ੍ਹਾਂ ਬਰਕਰਾਰ ਹੈ ਤੇ ਕਿਵੇਂ ਮੁਹੱਬਤ ਨਾਲ ਲੋਕ ਰਹਿੰਦੇ ਨੇ, ਸਾਰੇ ਇਕਜੁੱਟ ਹੋ ਕੇ ਰਹਿੰਦੇ ਨੇ। ਸਾਡੇ ਵੱਲੋਂ, PLC TV ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬੀ ਲੋਕ ਕਲਚਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ 15 ਅਗਸਤ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। Thank you ਜੀ, ਸ਼ੁਕਰੀਆ।